ਪ੍ਰਭੂ ਯੀਸ਼ੂ ਮਸੀਹ ਉਸ ਸਮੇਂ ਵੀ ਕੀ ਕਹਿੰਦੇ ਆ? ਪਿਤਾ, ਇਹ ਨਹੀਂ ਜਾਣਦੇ ਕੀ ਕਹਿ ਰਹੇ ਆ, ਇਹਨਾਂ ਨੂੰ ਮਾਫ ਕਰ। ਜਿਹੜੇ ਲੋਕ ਕਿੱਲ ਠੋਕਦੇ ਸੀਗੇ, ਪ੍ਰਭੂ ਜੀ ਨੇ ਕੀ ਕਿਹਾ? ਹੇ ਪਿਤਾ, ਇਹ ਇਹਨਾਂ ਨੂੰ ਨਹੀਂ ਪਤਾ ਕੀ ਕਰ ਰਹੇ ਤੇ ਕਿਹਦੇ ਨਾਲ ਕਰ ਰਹੇ ਆ, ਇਹਨਾਂ ਨੂੰ ਕੀ ਕਰ, ਮਾਫ ਕਰ। ਐਦਾਂ ਦੀ ਸਥਿਤੀ ਦੇ ਵਿੱਚ ਵੀ ਪਰਮੇਸ਼ਵਰ ਨੇ ਲੋਕਾਂ ਨੂੰ ਮਾਫ ਕੀਤਾ। ਹਾਲੇਲੂਇਆ। ਤੇ ਪਰਮੇਸ਼ਵਰ ਦਾ ਵਚਨ ਦੱਸਦਾ ਆ, ਸਾਡਾ ਸੁਭਾਅ ਕਿੱਦਾਂ ਦਾ ਹੋਣਾ ਚਾਹੀਦਾ ਆ? ਜਿੱਦਾਂ ਦਾ ਪ੍ਰਭੂ ਯੀਸ਼ੂ ਮਸੀਹ ਦਾ ਸੀ। ਅੱਜ ਤੋਂ ਪ੍ਰਭੂ ਯੀਸ਼ੂ ਮਸੀਹ ਵਰਗਾ ਸੁਭਾਅ ਮੰਗਣਾ ਹੈ। ਅੱਜ ਤੱਕ ਜੇਕਰ ਨਹੀਂ ਮੰਗਿਆ ਤੇ ਸਾਨੂੰ ਪਰਮੇਸ਼ਵਰ ਦੇ ਵਾਂਗ ਬਣਨ ਦੀ ਜ਼ਰੂਰਤ ਵਾ, ਬਹੁਤ ਜ਼ਰੂਰਤ ਵਾ ਪ੍ਰਭੂ ਯੀਸ਼ੂ ਮਸੀਹ ਦੇ ਵਾਂਗ ਬਣਨ ਦੀ। ਹੁਣ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਪਿਤਾ ਦੀ ਆਗਿਆਕਾਰੀ ਕੀਤੀ ਮੌਤ ਤਾਈਂ। ਹੁਣ ਫਿਰ ਉਹਨੂੰ ਨਾਮ ਕੀ ਮਿਲਿਆ? ਪਰਮੇਸ਼ਵਰ ਨੇ ਨਾਮ ਕੀ ਦਿੱਤਾ? ਜਿਹੜਾ ਸਭਨਾਂ ਨਾਮਾਂ ਤੋਂ ਉੱਤਮ ਹੈ, ਉਹ ਨਾਮ ਫਿਰ ਪਰਮੇਸ਼ਵਰ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਦਿੱਤਾ। ਅੱਜ ਮੁਕਤੀ ਕਿਹਦੇ ਨਾਮ ਵਿੱਚ ਆ? ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਕਿਉਂ? ਕਿਉਂਕਿ ਉਹਨਾਂ ਆਪਣੇ ਪਿਤਾ ਦੀ ਮਰਜ਼ੀ ਨੂੰ ਪੂਰਾ ਕੀਤਾ। ਜਿਹੜਾ ਕੰਮ ਉਹ ਕਰਨ ਵਾਸਤੇ ਇਸ ਧਰਤੀ ਦੇ ਉੱਤੇ ਆਇਆ ਸੀਗਾ, ਉਹਨੂੰ ਉਸ ਕੰਮ ਨੂੰ ਸੰਪੂਰਨ ਕੀਤਾ। ਪ੍ਰਭੂ ਜੀ ਨੇ ਬਚਨ ਦੇ ਵਿੱਚ ਕੀ ਲਿਖਿਆ? ਜਿਸ ਤਰ੍ਹਾਂ ਮੈਂ ਪਵਿੱਤਰ ਹਾਂ, ਤੁਸੀਂ ਵੀ ਪਵਿੱਤਰ ਹੋਵੋ। ਜਿਸ ਤਰ੍ਹਾਂ ਮੈਂ ਸੰਪੂਰਨ ਹਾਂ, ਤੁਸੀਂ ਵੀ ਸੰਪੂਰਨ ਹੋਵੋ। ਇਸ ਕਰਕੇ ਸੰਪੂਰਨ ਹੋਣ ਵਾਸਤੇ ਤੇ ਪਵਿੱਤਰ ਹੋਣ ਵਾਸਤੇ ਸਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਵਾਂਗ ਚੱਲਣਾ ਪੈਣਾ ਆ। ਫਿਰ ਅਸੀਂ ਸੰਪੂਰਨ ਹੋ ਸਕਦੇ ਹਾਂ। ਉਹਦੇ ਪਿੱਛੇ ਚੱਲਣਾ ਪੈਣਾ ਆ, ਉਹਦੀ ਪੈੜ ਦੇ ਉੱਤੇ ਚੱਲਣਾ ਪੈਣਾ ਆ, ਉਹਦੇ ਵਚਨ ਦੇ ਉੱਤੇ ਚੱਲਣਾ ਪੈਣਾ ਆ, ਫਿਰ ਅਸੀਂ ਸੰਪੂਰਨ ਹੋ ਸਕਦੇ ਹਾਂ। ਪਰਮੇਸ਼ਰ ਦਾ ਵਚਨ ਨੇ ਸਾਨੂੰ ਅਧੀਨਗੀ ਕਰਨੀ ਦੱਸਦਾ ਹੈ। ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਰੱਬ ਹੋ ਕੇ, ਪਰਮੇਸ਼ਵਰ ਹੋ ਕੇ, ਉਹਨੇ ਆਪਣੇ ਆਪ ਨੂੰ ਪਰਮੇਸ਼ਵਰ ਦੇ ਤੁੱਲ ਨਹੀਂ ਜਾਣਿਆ, ਉਹਨੇ ਬਰਾਬਰ ਨਹੀਂ ਆਪਣੇ ਆਪ ਨੂੰ ਜਾਣਿਆ। ਇੱਕ ਸੱਖਣਾ ਕਰਕੇ ਇੱਕ ਸਰੂਪ ਦੇ ਵਿੱਚ ਉਹ ਇਨਸਾਨ ਦੇ ਰੂਪ ਵਿੱਚ ਆਣ ਕੇ ਸਾਡੇ ਨਾਲ ਹੋ ਰਿਹਾ ਇੱਥੇ ਧਰਤੀ ਦੇ ਉੱਤੇ। ਹਾਲੇਲੂਇਆ, ਹਾਲੇਲੂਇਆ। ਤੇ ਸਾਨੂੰ ਵੀ ਜ਼ਰੂਰਤ ਹੈ ਕਿ ਅਸੀਂ ਵੀ ਬਿਲਕੁਲ ਪ੍ਰਭੂ ਦੇ ਵਾਂਗ ਹੀ ਅਧੀਨਗੀ ਦੇ ਵਿੱਚ ਰਹੀਏ। ਵਚਨ ਸਾਨੂੰ ਦੱਸਦਾ ਹੈ, ਜਿਹੜਾ ਬੰਦਾ ਆਪਣੇ ਆਪ ਨੂੰ ਨੀਵਾਂ ਕਰਦਾ ਆ, ਵਚਨ ਦੱਸਦਾ ਆ, ਪਰਮੇਸ਼ਵਰ ਉਹਨੂੰ ਉੱਚਾ ਕਰਦਾ ਆ, ਤੇ ਜਿਹੜਾ ਆਪਣੇ ਆਪ ਨੂੰ ਉੱਚਾ ਕਰਦਾ ਆ, ਉਹਨੂੰ ਪਰਮੇਸ਼ਵਰ ਨੀਵਾਂ ਕਰਦਾ ਆ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਜੇਕਰ ਅਧੀਨਗੀ ਕੀਤੀ ਹੈ, ਆਪਣੇ ਆਪ ਨੂੰ ਅਧੀਨ ਕੀਤਾ ਆ, ਪ੍ਰਭੂ ਜੀ ਨੇ ਇੱਕ ਥਾਂ ਬਚਨ 'ਚ ਲਿਖਿਆ, ਕਹਿੰਦੇ ਮੈਂ ਟਹਿਲ ਕਰਾਉਣ ਨਹੀਂ, ਮੈਂ ਟਹਿਲ ਕਰਨ ਵਾਸਤੇ ਆਇਆ, ਮੈਂ ਲੋਕਾਂ ਦੀ ਸੇਵਾ ਕਰਨ ਵਾਸਤੇ ਆਇਆ, ਆਪਣੀ ਸੇਵਾ ਕਰਾਉਣ ਵਾਸਤੇ ਨਹੀਂ ਆਇਆ।